ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਸਾਬਕਾ ਕਬੱਡੀ ਖਿਡਾਰੀ ਸਤਵਿੰਦਰ ਸਿੰਘ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਦੇ ਇਲਜ਼ਾਮ ਨੇ ਕਿ ਸਤਵਿੰਦਰ ਦੇ ਸਾਥੀਆਂ ਨੇ ਉਸ ਨੂੰ ਨਸ਼ੇ ਦਾ ਟੀਕਾ ਲਗਾਇਆ, ਕਿਉਂਕਿ ਉਹਨਾਂ ਮੁਤਾਬਕ ਸਤਵਿੰਦਰ ਸ਼ਰਾਬ ਦਾ ਸੇਵਨ ਜ਼ਰੂਰ ਕਰਦਾ ਸੀ ਲੇਕਿਨ ਹੋਰ ਕੋਈ ਨਸ਼ਾ ਨਹੀਂ ਕਰਦਾ ਸੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਸ ਦੇ ਸਾਥੀ ਨਸ਼ੇ ਦਾ ਟੀਕਾ ਲਗਾ ਕੇ ਉਸ ਨੂੰ ਘਰ ਛੱਡ ਗਏ। ਪਰਿਵਾਰ ਨੇ ਜਦ ਸਤਵਿੰਦਰ ਦੀ ਗੰਭੀਰ ਹਾਲਤ ਵੇਖੀ ਤਾਂ ਹਸਪਤਾਲ ਲੈ ਕੇ ਗਏ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪਰਿਵਾਰ ਨੇ ਪ੍ਰਸ਼ਾਸਨ ਤੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਨ ਤੇ ਨਸ਼ਿਆਂ ਤੇ ਠੱਲ੍ਹ ਪਾਉਣ ਦੀ ਮੰਗ ਕੀਤੀ ਹੈ।
ਡੈਥ ਹੀ ਉਹਨਾਂ ਦੀ ਹੋਈ ਆ ਓਵਰਡੋਜ਼ ਕਰਕੇ, ਬਟ ਉਹ ਡਰੱਗ ਲੈਂਦੇ ਨਹੀਂ ਸੀਗੇ। ਇਹ ਜਿੱਦਾਂ ਕਹਿ ਦਿੰਦੇ ਆ ਵੀ ਉਹਨਾਂ ਦੇ ਜਿਹੜੇ ਸੀਗੇ ਮੁੰਡੇ ਹੈ ਨਾ, ਉਹਨਾਂ ਨੇ ਕਿਹਾ ਵੀ ਤੂੰ ਇਹ ਕਰਕੇ ਦੇਖ ਹੈ ਨਾ, ਇੱਦਾਂ ਕੁਛ ਉਹਨਾਂ ਨੇ ਟੀਕਾ ਲਾਇਆ, ਉਹਨਾਂ ਨੇ ਫੋਰਸਫੁਲੀ ਕਹਿ ਲਓ ਜਾਂ ਜਿੱਦਾਂ ਹੈ ਨਾ, ਬੰਦੇ ਨੂੰ ਨਹੀਂ ਪਤਾ ਹੁੰਦਾ। ਅਤੇ ਉਹਨਾਂ ਨੇ ਜੇ ਲਾਇਆ ਨਹੀਂ ਸੀਗਾ ਤਾਂ ਫਿਰ ਉਹਨਾਂ ਨੇ ਉਹ ਉੱਥੇ ਉਸ ਕਹਿੰਦੇ ਜਿੱਦਾਂ ਪੜਤਾਲ ਕਰੀ ਆ ਵੀ ਉੱਥੋਂ ਮੌਕੇ 'ਤੇ ਉਹਨਾਂ ਨੇ ਟੀਕਾ ਲਾਇਆ, ਉੱਥੇ ਗਿਰ ਗਏ ਸੀਗੇ ਅਤੇ ਉੱਥੇ ਛੱਡ ਕੇ ਵੀ ਚਲੇ ਗਏ ਸੀਗੇ। ਬਾਅਦ 'ਚ ਦੁਬਾਰਾ ਰਾਤ ਨੂੰ ਫਿਰ ਘਰੇ ਛੱਡ ਕੇ ਗਏ ਆ ਉਹ। ਮਤਲਬ ਉਹਨਾਂ ਨੇ ਕੋਈ ਕੁਛ ਕਿਸੇ ਨੂੰ ਕੁਛ ਦੱਸਿਆ ਨਹੀਂ ਹੈ ਨਾ, ਵੀ ਘਰਦਿਆਂ ਨੂੰ ਨਹੀਂ ਦੱਸਿਆ ਵੀ ਅਸੀਂ ਇਹਨਾਂ ਦੇ ਟੀਕਾ ਲਾਤਾ ਆ। ਘਰੇ ਜਦੋਂ ਛੱਡ ਕੇ ਗਏ ਨੇ, ਗੁੰਮਰਾਹ ਕਰਕੇ ਗਏ ਨੇ, ਕਹਿੰਦੇ ਵੀ ਉੱਦਾਂ ਹੀ ਬਸ ਦਾਰੂ ਪੀਤੀ ਆ ਅਤੇ ਘੰਟੇ ਬਾਅਦ ਠੀਕ ਹੋ ਜਾਊਗਾ, ਇੱਦਾਂ ਕਰਕੇ ਘਰੇ ਪਾ ਗਏ ਲੰਮੇ। ਪਹਿਲਾਂ kabaddi ਖੇਡਦੇ ਸੀ ਵਧੀਆ, ਬਹੁਤ ਵਧੀਆ ਪਲੇਅਰ ਸੀਗੇ ਜੀ, ਅਤੇ ਹੁਣ ਕਰਤਾਰ ਫੈਕਟਰੀ 'ਚ ਲੱਗੇ ਹੋਏ ਸੀ।
ਕਿੰਨੀ ਕੁ ਉਮਰ ਹੈ, ਮੈਰਿਜ?
37 ਸਾਲ ਦੀ ਉਮਰ ਸੀ।
ਬੱਚੇ ਵੀ ਨੇ?
ਹਾਂਜੀ, ਦੋ ਬੱਚੇ ਨੇ ਉਹਨਾਂ ਦੇ, ਇੱਕ ਬੇਟਾ ਇੱਕ ਬੇਟੀ।
ਕਿੰਨੇ ਕਿੰਨੇ?
ਜਦ ਜਿਹਨਾਂ ਥਰੂ ਆਇਆ ਹੈ ਉਹ ਸਾਰਿਆਂ ਦਾ ਉਹਨਾਂ ਦੀ ਗ੍ਰਿਫਤਾਰੀ ਹੋਵੇ। ਅਤੇ ਉਹਨੂੰ ਸੀਗਾ kabaddi ਦਾ ਪਲੇਅਰ ਸੀਗਾ, ਬਟ ਡਰਿੰਕ ਕਦੇ ਕਦੇ ਕਰ ਲੈਂਦਾ ਸੀ, ਇੱਦਾਂ ਹੋਰ ਕੋਈ ਡਰੱਗ ਉਹਨੇ ਅੱਜ ਤੱਕ ਕੀਤਾ ਨਹੀਂ ਸੀਗਾ ਜੀ। ਜਿਹੜਾ ਇਹ ਮੁੰਡਾ ਆ, ਇਹ ਹੈਗਾ ਆ ਨਸ਼ੇ, ਮਤਲਬ ਵੇਚਦਾ ਵੀ ਆ, ਵਪਾਰੀ ਵੀ ਆ, ਆਪ ਵੀ ਕਰਦਾ, ਕਈ ਸਾਲਾਂ ਤੋਂ ਕਰਦਾ, ਸਾਰੇ ਭਾਅ ਸੁਣਿਆ ਪਤਾ ਹੈ।
ਇਹ ਚਿੱਟੇ ਦਾ ਨਸ਼ੇ ਦਾ ਆਦੀ ਹੈ ਜੀ। ਵੱਧ ਤੋਂ ਵੱਧ ਨੱਥ ਪਾਈ ਜਾਵੇ ਜੀ ਜੋ ਚਿੱਟਾ ਵੇਚਦੇ ਨੇ ਜੀ। ਬਾਕੀ ਸਰਕਾਰ ਨੂੰ ਮੰਗ ਹੈ ਜੀ, ਇਹਦੇ ਬੱਚਿਆਂ ਕਨੀ ਦੇਖਿਆ ਜਾਵੇ ਜੀ।
ਮਨ ਦੇ।
ਵੀ ਹਾਂ, ਹੋਰ ਨੂੰ ਵੀ ਗਾਲ ਸਕਦੇ ਨੇ ਜੀ ਕੱਲ੍ਹ ਨੂੰ, ਅੱਜ ਸਾਡੇ ਭਤੀਜੇ ਨੂੰ ਗਾਲਿਆ ਜੀ।
ਜੀ ਹਮੇਸ਼ਾ ਹੀ ਮਾਨ ਸਾਹਿਬ ਇਹ ਆਵਾਜ਼ ਉਠਾਉਂਦਾ ਰਿਹਾ ਕਿ ਨਾਭੇ ਹਲਕੇ ਦੇ ਵਿੱਚ ਕਾਫੀ ਜ਼ਿਆਦਾ ਨਸ਼ਾ ਜਿਹੜਾ ਉਹ ਵਿਕ ਰਿਹਾ, ਤੇ ਇਹਦਾ ਜਿਹੜਾ ਇੱਕ ਸ਼ਿਕਾਰ ਹੈ ਸਾਡੇ ਭਾਦਸੋਂ ਦਾ kabaddi ਖਿਡਾਰੀ ਬਣਿਆ ਸਤਵਿੰਦਰ ਸਿੰਘ, ਜੋ ਕਿ ਥੋੜ੍ਹੀ ਬਹੁਤੀ ਡਰਿੰਕ ਜ਼ਰੂਰ ਕਰਦਾ ਸੀ ਪਰ ਚਿੱਟਾ ਨਹੀਂ ਸੀ ਲਾਉਂਦਾ। ਉਹਦੇ ਦੋਸਤਾਂ ਵੱਲੋਂ ਗੁੰਮਰਾਹ ਕਰਕੇ ਉਹਨੂੰ ਇੰਜੈਕਸ਼ਨ ਲਾਇਆ ਗਿਆ ਤੇ ਉਹ ਇੰਜੈਕਟ ਹੋ ਕੇ ਉਹਦੀ ਕੱਲ੍ਹ ਮੌਤ ਹੋਈ ਹੈ। ਉਹਦੇ ਦੋ ਬੱਚੇ ਹੈ। ਮੈਂ ਕਹੂੰਗਾ ਸਰਕਾਰ ਬੁਰੇ ਤਰੀਕੇ ਨਾਲ ਫੇਲ ਹੋਈ ਹੈ। ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਤਾਂ ਸਾਡੀ ਸਰਕਾਰ ਆਉਣ ਤੋਂ ਅਸੀਂ 4 ਹਫ਼ਤਿਆਂ ਦੇ ਵਿੱਚ ਨਸ਼ਾ ਮੁਕਤ Punjab ਕਰਾਂਗੇ, ਹਾਲਾਤ ਅੱਜ ਤੁਹਾਡੇ ਸਾਹਮਣੇ ਨੇ ਕਿ 2.5 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਫਿਰ ਵੀ ਇਹਨਾਂ ਨਾਭੇ ਹਲਕੇ ਦੇ ਵਿੱਚ ਜਿਹੜਾ ਨਸ਼ਾ ਉਹ ਸ਼ਰੇਆਮ ਵਿਕ ਰਿਹਾ ਤੇ ਰੋਟੀ ਪੁਲ ਦੇ ਉੱਤੇ ਤੁਸੀਂ ਜਦੋਂ ਵੀ ਜਾਓ ਉਦੋਂ ਨਸ਼ਾ ਵਿਕਦਾ। ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਇਹ ਨੌਜਵਾਨ ਹੈਗੇ ਨੇ ਜਿਨ੍ਹਾਂ ਨੇ ਇਹ ਚਿੱਟਾ ਉਹਨਾਂ ਦੇ ਲਵਾਇਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਈ ਜਾਵੇ ਤੇ ਜਿਹੜਾ ਵੇਚਦੇ ਨੇ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਹੋਈ ਜਾਵੇ, ਤਾਂ ਜੋ ਇਹ ਚਿੱਟਾ ਜਿਹੜਾ ਪ੍ਰੋਪਰ ਤਰੀਕੇ ਨਾਲ ਬੰਦ ਕੀਤਾ ਜਾਵੇ ਤੇ ਅੱਗੇ ਜਿਹੜੇ ਹੋਰ ਨੌਜਵਾਨ ਪੀੜ੍ਹੀ ਆ ਉਹਨੂੰ ਬਚਾਇਆ ਜਾ ਸਕੇ ਤੇ ਉਹਨਾਂ ਨੂੰ ਚੰਗੇ ਪਾਸੇ ਸਰਕਾਰ ਲੈ ਕੇ ਜਾਵੇ। ਤੇ ਇੱਕ ਸਰਕਾਰ ਕੋਲੋਂ ਮੰਗ ਜ਼ਰੂਰ ਕਰਦੇ ਹਾਂ ਕਿ ਬੰਟੀ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਬੱਚੇ, ਇੱਕ ਬੇਟੀ ਇੱਕ ਬੇਟਾ, ਤੇ ਸਰਕਾਰ ਵੱਲੋਂ ਹੁਣ ਮਾਲੀ ਮਦਦ ਜ਼ਰੂਰ ਕੀਤੀ ਜਾਵੇ। ਜਦੋਂ ਸਰਕਾਰ ਨਸ਼ਾ ਨਹੀਂ ਬੰਦ ਕਰਾ ਸਕਦੀ ਤਾਂ ਜਿਹੜੀਆਂ ਭੈਣਾਂ ਸਾਡੀਆਂ ਵਿਧਵਾ ਹੋ ਰਹੀਆਂ ਨੇ, ਜਿਹੜੇ ਬੱਚੇ ਅਨਾਥ ਹੋ ਰਹੇ ਨੇ ਆਪਣੇ ਪਿਓ ਤੋਂ ਬਿਨਾਂ, ਤੇ ਉਹਨਾਂ ਦੀ ਜਿਹੜੀ ਦੇਖ ਰੇਖ ਦੀ ਜ਼ਿੰਮੇਵਾਰੀ ਹੁਣ ਸਰਕਾਰ ਦੀ ਬਣਦੀ ਆ।
ਪਰਵਿੰਦਰ ਸਿੰਘ।
ਸਤਵਿੰਦਰ ਸਿੰਘ ਦੇ, ਜਿਹੜਾ ਮਰਨ ਵਾਲਾ ਬੰਦਾ ਸੀ, ਉਹਨਾਂ ਨੇ ਬਿਆਨ ਲਿਖਾਇਆ ਸੀ ਵੀ ਮੇਰੇ ਭਰਾ ਨੂੰ ਕੋਈ ਸੰਜੀਵ ਕੁਮਾਰ ਉਰਫ ਭੋਲੂ ਨਾਂ ਦਾ ਬੰਦਾ ਜਿਹੜਾ ਹੈਗਾ ਵੀ ਉਹ ਨਾਲ ਲੈ ਕੇ ਗਿਆ ਸੀ ਤੇ ਉਹਨੂੰ ਨਸ਼ਾ ਖਵਾ ਕੇ ਸਾਡੇ ਘਰੇ ਛੱਡ ਗਿਆ, ਤੇ ਵੀ ਨਸ਼ੇ ਖਵਾ ਕੇ ਉਹਨੂੰ ਸਾਡੇ ਘਰੇ ਛੱਡ ਗਿਆ ਸੀ।
ਕਿਹੜਾ ਨਸ਼ਾ?
ਵੀ ਉਦੋਂ ਬਾਅਦ 'ਚ ਸਾਡੇ ਮੁੰਡੇ ਦੀ ਤਬੀਅਤ ਖਰਾਬ ਹੋਈ ਆ ਤੇ ਉਦੋਂ ਬਾਅਦ 'ਚ ਅਸੀਂ ਨੇ ਉਹਨੂੰ ਹਸਪਤਾਲ ਲੈ ਕੇ ਗਏ ਤੇ ਰਸਤੇ 'ਚ ਜਾਂਦੇ ਹੋਏ ਡੈਥ ਹੋ ਗਈ ਹੈ।
ਯਾਰ ਬੰਦ ਕਰ ਲਾ ਇਹਨੂੰ ਇੱਕ ਮਿੰਟ।
ਕਿਸ ਤੋਂ, ਕਿਸ ਦੇ ਖਿਲਾਫ ਕੀਤਾ ਗਿਆ?
ਇਹ ਸੰਜੀਵ ਕੁਮਾਰ ਉਰਫ ਭੋਲੂ ਦੇ ਤੇ 7-8 ਬੰਦਿਆਂ ਦੇ ਹੋਰ ਖਿਲਾਫ ਜਿਹੜੇ ਵੇਚਣ ਵਾਲਿਆਂ ਦੇ ਨਾਂ ਦੱਸੇ ਨੇ ਉਹਨਾਂ ਦੇ।
ਉਹਨਾਂ ਦਾ ਕੀ ਰੋਲ ਹੈ? ਕਿੱਥੇ ਦੇ ਸੀ ਉਹ?
ਰੋਟੀ।
ਕੀ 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 ਨਾਮ ਨੇ ਪਤਾ ਜੀ ਕੁਛ ਜਿਨ੍ਹਾਂ ਦੇ ਪਰਚਾ ਦਰਜ ਹੋਇਆ?
ਨਹੀਂ, ਉਹ ਦੱਸ ਦਾਂਗੇ, ਮੈਂ ਇਨਵੈਸਟੀਗੇਸ਼ਨ ਦੱਸ ਦਾਂਗੇ।
ਉਹਨਾਂ ਨੇ ਸੇਵਨ ਕਰਿਆ ਸੀਗਾ ਨਸ਼ੇ ਦਾ।
ਇਹਨਾਂ ਨੇ ਉੱਥੇ ਆਪਣੇ ਮੁੱਢਲੀ ਜਾਂਚ 'ਚ ਇਹ ਪਤਾ ਲੱਗਿਆ ਵੀ ਉੱਥੋਂ ਲੈ ਕੇ ਆਏ ਸੀ ਰੋਟੀ ਛੰਨਾ ਤੋਂ ਤੇ ਆਪਣੇ ਸੇਵਨ ਇਹਨਾਂ ਨੇ ਕੀਤਾ ਮੰਡੀ ਵਿੱਚ, ਅਨਾਜ ਮੰਡੀ ਪਾਸੋਂ।
ਬਸ।